ਆਪਾਂ ਨਾ ਬਹੁਤ ਸਾਰੀਆਂ ਚੀਜ਼ਾਂ ਬਣੀਆਂ ਦੇਖ ਕੇ ਹੈਰਾਨ ਹੁੰਨੇ ਹੁੰਨੇ ਆ ਨਾ ਵੀ ਯਾਰ ਪਿਰਾਮਿਡ ਕਿਵੇਂ ਬਣ ਗਏ, ਯਾਰ ਫਲਾਨਾ, ਯਾਰ ਤਾਜ ਮਹਿਲ ਤੇ ਕਿਵੇਂ ਸਮਾਨ ਢੋਇਆ ਹੋਊ, ਜਾਂ ਉਹ ਕਿਵੇਂ, ਉਹ ਕਿਸ ਤਰ੍ਹਾਂ ਦੇ ਲੋਕ ਹੋਣਗੇ। ਅੱਜ ਵੀ ਹੈਗੇ ਆ। ਆ ਬਾਈ ਹਰਿੰਦਰ ਖੜਾ ਮੇਰੇ ਨਾਲ। ਕਿਸੇ ਵਕਤ ਇੱਕ ਟੈਚੀ ਲੈ ਕੇ ਇਹ ਗਏ ਹੋਣਗੇ ਬਾਹਰਲੇ ਮੁਲਕ ਦੇ ਵਿੱਚ, ਕੈਨੇਡਾ ਦੇ ਵਿੱਚ, ਤੇ ਅੱਜ ਇਹ ਬੰਦੇ ਸਮਾਨ ਜਿਹੜੇ ਹਿਸਾਬ ਨਾਲ ਢੋ ਰਹੇ ਆ ਨਾ, ਤੇ ਅੱਜ ਤੋਂ 100 ਸਾਲ ਬਾਅਦ ਇਹਨਾਂ ਬਾਰੇ ਵੀ ਲੋਕ ਐਂ ਸੋਚਣਗੇ ਵੀ ਯਾਰ ਪੰਜਾਬ ਦੀਆਂ ਬਣੀਆਂ ਇੰਨੀਆਂ ਚੀਜ਼ਾਂ ਕਿਵੇਂ, ਪਿੰਡਾਂ ਦੇ ਪਿੰਡ ਕਿਵੇਂ ਚੱਕ ਲਿਆਏ ਲੋਕ। ਅੱਜ ਬਾਈ ਹਰਿੰਦਰ ਆਪਾਂ ਇਹ ਕਹਿ ਸਕਦੇ ਵੀ ਪੰਜਾਬ ਦੀ ਜਿਹੜੀ ਸੰਦ ਇੰਡਸਟਰੀ ਆ, ਇਹ ਉਹਦੇ ਵਾਸਤੇ ਵੱਡਾ ਦਿਨ ਆਪਾਂ ਮੰਨ ਸਕਦੇ ਹਾਂ, ਕਿਉਂਕਿ ਇਹ ਪੰਜਾਬ ਦੀ ਸੰਦ ਇੰਡਸਟਰੀ ਦੇ ਸਾਰੇ ਸੰਦ ਹੀ ਤਕਰੀਬਨ ਕੈਨੇਡਾ ਦੇ ਵਿੱਚ ਲੈ ਕੇ ਚੱਲੇ। ਆਪਾਂ ਗੱਲਬਾਤ ਕਰਦੇ ਬਾਈ ਹੁਣਾਂ ਨਾਲ, ਬਾਈ ਹੁਣਾਂ ਦਾ ਧੰਨਵਾਦ ਵੀ ਕਰਦੇ ਹਾਂ ਇਸ ਗੱਲ ਲਈ ਕਿ ਇਹਨਾਂ ਨੇ ਪੰਜਾਬ ਦੀ ਸੰਦ ਇੰਡਸਟਰੀ ਦੇ ਵਿੱਚ ਪੈਸਾ ਇਨਵੈਸਟ ਕੀਤਾ, ਉਹ ਵੀ ਕੈਨੇਡਾ ਦਾ ਪੈਸਾ ਇਨਵੈਸਟ ਕੀਤਾ, ਉਸ ਤੋਂ ਬਾਅਦ ਇਹ ਲੈ ਕੇ ਚੱਲੇ। ਆਪਾਂ ਬਾਈ ਦਾ ਸਵਾਗਤ ਕਰਦੇ। ਬਾਈ ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਬਾਈ ਤੁਹਾਡੀ ਕਿਰਤ ਨੂੰ ਸਲਾਮ ਆ ਸੱਜਣਾ, ਤੁਹਾਡੀ ਮਿਹਨਤ ਨੂੰ ਸਲਾਮ ਆ, ਤੇ ਸੱਚੀ ਪੰਜਾਬੀ ਵੈਸੇ ਹੀ NRIਆਂ ਦੇ ਬਹੁਤ ਵੱਡੇ ਕਰਜ਼ਦਾਰ ਆ, ਤੇ ਤੁਸੀਂ ਇਹ ਗੱਲ ਦਾ ਬਹੁਤ ਵੱਡਾ ਪੰਜਾਬ ਦੀ ਸੰਦ ਇੰਡਸਟਰੀ ਤੇ ਇੱਕ ਤਰ੍ਹਾਂ ਦਾ ਅਹਿਸਾਨ ਕੀਤਾ ਕਿ ਤੁਸੀਂ ਇੰਨੇ ਸੰਦ ਪੰਜਾਬ ਚੋਂ ਖਰੀਦ ਕੇ ਪੰਜਾਬ ਦੀ ਇਕਾਨਮੀ ਨੂੰ ਉੱਚਾ ਚੱਕ ਰਹੇ ਆ, ਤੁਸੀਂ ਕੈਨੇਡਾ ਦੇ ਵਿੱਚ ਲੈ ਕੇ ਜਾ ਰਹੇ ਆ।
ਹਾਂਜੀ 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 ਹਾਂਜੀ।
ਪਰ ਇਹ ਸ਼ੌਂਕ ਨੂੰ ਹੀ ਲਿਜਾ ਰਹੇ ਆ, ਵਾਕਈ ਉੱਥੇ ਕੰਮ ਕਰਦੇ ਆ ਕੋਈ?
ਨਹੀਂ, ਕੰਮ ਕਰਦੇ ਆ ਬਈ, ਸ਼ੌਕ ਵੀ।
ਉੱਥੇ ਖੇਤੀ ਕਰਦੇ ਆ?
ਹਾਂਜੀ, ਆਪਣੇ ਕੋਲ ਦੋ ਟਰੈਕਟਰ ਪਹਿਲਾਂ ਉੱਥੇ।
ਅੱਛਾ ਜੀ,
ਹਾਂਜੀ, ਆਪਣੇ ਕੋਲ ਦੋ ਟਰੈਕਟਰ ਪਹਿਲਾਂ, ਪਰ ਆਪਾਂ ਨੂੰ ਇਹ ਸ਼ੌਕ ਸੀਗਾ, ਸ਼ੌਕ ਨੂੰ ਬਣਾਇਆ ਆਪਾਂ, ਇਹ ਸ਼ੌਕ ਨੂੰ ਬਣਾਇਆ।
ਅੱਛਾ ਜੀ। ਆਹ ਸ਼ੌਂਕ ਨੂੰ ਨਹੀਂ, ਇਹ ਉੱਥੇ ਚਲਾਵਾਂਗੇ ਵੀ, ਚੱਲੂਗਾ ਇਹ ਉੱਥੇ?
ਇਹ ਚਲਾਵਾਂਗੇ ਵੀ, ਚੱਲੂਗਾ। ਹਾਂਜੀ, ਕਿਉਂਕਿ ਸਾਰਾ ਜਿੰਨਾ ਇਹ 59 ਵਾਲਾ ਕਲਰ ਕੀਤਾ ਸਾਰਿਆਂ ਨੂੰ, ਜਿੰਨਾ ਆਪਣਾ ਸੀਗਾ ਨਾ ਸੰਦਾਂ ਨੂੰ ਸਾਰਿਆਂ ਨੂੰ।
ਜਿਹੜਾ ਆਪਾਂ ਸੁਪਰ ਆਹ ਟਰਾਲਾ, ਜਿਹੜਾ ਆਹ ਟਰਾਲਾ ਵੀ ਚੱਲਿਆ,
ਹਾਂਜੀ, ਇਹ ਟਰਾਲਾ ਵੀ ਚੱਲਿਆ, ਸਾਰਾ ਕੁਝ ਚੱਲਿਆ।
ਇਹ ਟਰਾਲਾ ਆਪਾਂ ਨੂੰ ਉੱਥੇ ਕੰਮ ਦੇਊਗਾ?
ਇਹਨੇ ਛੋਟਾ ਟਰਾਲਾ ਦਊਗਾ, ਇਹ ਘੱਟ ਕੰਮ ਆਉਂਦਾ, ਪਰ ਆਉਂਦਾ ਜ਼ਰੂਰ ਆ।
ਹਾਂ
ਇਹ ਸਾਨੂੰ ਜਿਵੇਂ ਕਿਤੇ ਫੰਕਸ਼ਨ ਤੇ ਕੰਮ ਆਉਂਦਾ, ਜਾਂ ਆਪਣੇ ਜਿਵੇਂ ਨਗਰ ਕੀਰਤਨ ਆ, ਅਸੀਂ ਉਵੇਂ ਤਿਆਰ ਕਰਕੇ ਲੈ ਕੇ ਜਾਂਦੇ ਆ ਫਿਰ ਉੱਥੇ ਪੰਜਾਬੀਆਂ ਵਾਲੀ।
ਹਾਂ ਹਾਂ, ਉੱਥੇ ਆਪਦੀ ਪੰਜਾਬੀਆਂ ਵਾਲਾ ਸਵਾਦ ਲੈਣ ਵਾਸਤੇ।
ਹਾਂਜੀ ਹਾਂਜੀ।
ਤੇ ਆ ਫਿਰ ਆ ਨਾਟਕਾਂ ਦਾ ਸ਼ੌਂਕ ਪਹਿਲਾਂ ਹੀ ਸੀ ਤੁਹਾਡੇ ਘਰੇ ਵੀ?
ਨਹੀਂ, ਪਹਿਲਾਂ ਵੀ ਸੀਗਾ।
ਨਾਟਕਾਂ ਪਹਿਲਾਂ ਹੈਗਾ ਪੁਰਾਣਾ, ਉਦੋਂ ਬਾਅਦ ਸਿੱਧੂ ਤੋਂ ਬਾਅਦ ਥੋੜਾ ਜਿਹਾ ਜ਼ਿਆਦਾ ਬੂਸਟ ਹੋ ਗਿਆ ਨਾ, ਹਨਾ?
ਹਾਂਜੀ, ਪਹਿਲਾਂ ਸੀਗਾ। ਹਾਂਜੀ, ਪਹਿਲਾਂ ਸੀਗਾ, ਫਿਰ ਜ਼ਿਆਦਾ ਹੋ ਗਿਆ। ਹਾਂਜੀ, ਤਾਂ ਹੀ ਇਹ ਬਾਈ ਹਰੀਗੜ੍ਹ ਤੋਂ ਕੀਤਾ, ਬਾਈ ਹੁਣਾਂ ਨੇ ਕੀਤਾ ਆਪਣੇ।
ਕਿਹਨੇ ਤਿਆਰ ਕੀਤਾ? ਕੇਵਲ ਹਰੀਗੜ੍ਹ ਵਾਲੇ ਦਾ ਪਿੰਡ, ਕੇਵਲ ਦਾ ਪਿੰਡ।
ਹਾਂਜੀ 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 ਹਾਂਜੀ, ਇਹ ਬਾਈ ਹੁਣਾਂ ਨੇ ਕੀਤਾ।
ਅੱਛਾ, ਇਹ ਵੀਰੇ ਹੁਣਾਂ ਨੇ ਕੀਤਾ। ਬਾਈ ਟਰਾਲਾ ਬਹੁਤ ਸੋਹਣਾ ਤਿਆਰ ਕੀਤਾ ਹੈ, ਬਹੁਤ ਆਨੰਦ ਆਇਆ ਮੈਨੂੰ। ਐਂ ਲੱਗਦਾ ਵੀ ਬਹੁਤ NRIਆਂ ਨੂੰ ਪਸੰਦ ਆਊਗਾ, ਲੋਕ ਤੁਹਾਨੂੰ ਪੁੱਛਣਗੇ ਹਨਾ, ਰੰਗ ਰੁੰਗ ਕਰਨ ਵਾਲੀ, ਫਿਨਿਸ਼ਿੰਗ ਵਾਲੀ।
ਹਾਂਜੀ, ਬਹੁਤ ਸੋਹਣੀ ਬਣਾਈ ਹੈ ਬਾਈ, ਬਹੁਤ ਸੋਹਣੀ ਬਣਾਈ ਹੈ ਬਾਈ ਉਹਨਾਂ ਨੇ। ਮੈਂ ਤਾਂ ਹਾਂਜੀ, ਰੰਗ ਸਾਡੀ ਪਸੰਦ ਦਾ ਕੀਤਾ, ਬਾਈ ਨੂੰ ਦੱਸਿਆ ਜੀ ਵੀ ਆਹ ਰੰਗ ਕਰਨਾ। ਸਾਡੇ ਟਰੱਕਾਂ ਦਾ ਰੰਗ ਤਕਰੀਬਨ ਆਹ ਉੱਥੇ ਸਾਰਾ।
ਅੱਛਾ ਭਾਈ, ਕੀ ਕੰਮ ਕੀ ਕਰਦੇ ਆ ਉੱਥੇ?
ਆਪਣੀ ਟੋਇੰਗ ਕੰਪਨੀ ਆ ਵੀਰੇ ਉੱਥੇ, ਟਰਾਂਸਪੋਰਟ ਕੰਪਨੀ ਨਾਲ।
ਅੱਛਾ, ਟੋਇੰਗ ਕੰਪਨੀ?
ਹਾਂ, ਟੋਇੰਗ ਕੰਪਨੀ ਆ।
ਜਿਹੜੇ ਮਤਲਬ
ਜਿਹੜੇ ਟਰੱਕ ਐਕਸੀਡੈਂਟ ਹੋ ਜਾਂਦੇ ਆ ਜਾਂ ਖਰਾਬ ਹੋ ਜਾਂਦੇ ਆ, ਉਹਨਾਂ ਨੂੰ ਚੱਕ ਕੇ ਲੈ ਕੇ ਆਈਦਾ ਸੀ, ਉਹਨਾਂ ਨੂੰ ਚੱਕ ਕੇ ਲੈ ਕੇ ਆਈਦਾ।
ਉਹਨਾਂ ਨੂੰ ਚੱਕ, ਅੱਛਾ, ਉਹਨਾਂ ਨੂੰ ਚੱਕ ਕੇ ਲਿਆਉਣਾ। ਉਹ ਵੀ ਤੁਹਾਡੀ ਆਈਡੀ ਤੋਂ ਹੀ ਕਰ ਸਕਦੇ ਆ ਤੁਹਾਡੇ ਨਾਲ ਸੰਪਰਕ ਜੇ ਕੋਈ ਬੰਦੇ ਨੇ, ਹਨਾ?
ਹਾਂਜੀ ਹਾਂਜੀ ਹਾਂਜੀ, ਜੇ ਕਿਸੇ ਨੇ ਕਰਨਾ ਉਹ ਵੀ ਕਰ ਸਕਦੇ ਆ। ਸਾਡੀ ਬੋਡੀ ਸ਼ਾਪ ਵੀ ਉੱਥੇ, ਅਸੀਂ ਆਪ ਦੇ ਪੇਂਟ ਕਰਦੇ ਆ, ਆਪ ਦੇ ਟਰੱਕ ਰਿਪੇਅਰ ਵਗੈਰਾ ਸਾਰਾ ਅਸੀਂ ਸਾਰਾ ਕਰਦੇ ਆ ਉਹਦੇ ਨਾਲ, ਸਾਰਾ ਕਰਦੇ ਆ।
ਉਹ ਵੀ ਕਰ, ਠੀਕ ਆ। ਅੱਛਾ, ਨਾਲ ਬੋਡੀ ਸ਼ਾਪ ਵੀ, ਬੋਡੀ ਸ਼ਾਪ ਵੀ ਆ ਬਾਈ।
ਨਾਲ ਖੇਤੀ ਦਾ ਚੱਲ ਸ਼ੌਂਕ ਸੀਗਾ, ਇੱਥੇ ਸੀਗਾ, ਇਸੇ ਕਰਕੇ ਫਿਰ ਉੱਥੇ ਵੀ।
ਹਾਂ, ਉਹ ਉੱਥੇ ਬਾਈ ਜ਼ਮੀਨ ਖਰੀਦੀ ਹੋਈ ਆ ਉੱਥੇ, ਮਤਲਬ ਪੈਲੀ ਖਰੀਦੀ ਆ।
ਹਾਂਜੀ, ਜ਼ਮੀਨ ਖਰੀਦੀ ਆ, ਉੱਥੇ ਖੇਤੀ ਕਰਦੇ। ਹਾਂਜੀ, ਉੱਥੇ ਸਾਰੇ ਕਣਕ ਬੀਜੀ ਆ।
ਉਹ ਕਾਹਦੀ ਖੇਤੀ ਕਰਦੇ ਉੱਥੇ? ਹਾਂ
ਉੱਥੇ ਸੰਦਾਂ ਦੀ ਘਾਟ ਕਰਕੇ ਪਹਿਲਾਂ ਕਰਦੇ ਸੀ ਸੰਦ ਉੱਥੇ, ਜਾਣੀ ਕਿ ਇੱਥੇ ਨਾਲੋਂ ਮਹਿੰਗੇ ਸੀਗੇ, ਤੇ ਫਿਰ ਅਸੀਂ ਕਿਹਾ ਚੱਲ ਨਾਲੇ ਇਨਵੈਸਟਮੈਂਟ ਹੋ ਜੂ ਇੱਥੋਂ, ਚੱਲ ਵੀ ਜਿਹੜਾ, ਤੇ ਨਾਲੇ ਇੱਥੇ ਗੇੜਾ ਵੱਜ ਗਿਆ, ਨਾਲੇ ਗੇੜਾ ਵੱਜ ਗਿਆ, ਫਿਰ ਨਾਲ ਤੇ ਸੰਦ ਦਾ ਕਰ ਲਿਆ ਸੀ।
ਹਾਂ ਹਾਂ, ਬਸ ਬਹੁਤ ਵਧੀਆ, ਬਹੁਤ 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 ਬਹੁਤ।
ਤੇ ਇੱਧਰ
ਇਹ ਟਰੈਕਟਰ ਤਿਆਰ ਕਰਾ ਲਿਆ ਬਾਈ, ਸੰਦ ਕੀ ਕੀ ਲੈ ਕੇ ਚੱਲੇ ਆ ਨਾਲ?
ਸੰਦ ਇੱਕ ਵੱਡੀ ਟਰਾਲੀ ਆ, ਇਹ 16x7 ਆ, ਇੱਕ ਛੋਟੀ ਟਰਾਲੀ ਆ, ਉਹ ਜਿਵੇਂ ਜੀਪ ਵਾਲੀ ਹੋ ਗਈ, ਜਾਂ ਫਿਰ ਉੱਥੇ ਹੰਮਰ ਆ ਮੇਰੇ ਕੋਲੇ, ਉਹ ਮਗਰ ਪਾ ਕੇ ਜਿਵੇਂ ਚੱਲ ਸੰਦ ਸਮਾਨ ਢੋਆ ਢੋਆਈ ਜਾਂ ਕਰਨਾ ਜਿਵੇਂ, ਉਹਦੇ ਲਈ ਆ।
ਹਾਂਜੀ, ਉਹ ਹੋ ਗਏ। ਹਾਂ, ਕਿਆ ਬਾਤ ਆ। ਤੇ ਹਲ
ਹਾਈਡ੍ਰੋਲਿਕ ਹਲ ਆ, ਤਵੀਆਂ ਨੇ ਆਪਣੇ ਕੋਲੇ, 360 ਕਰਾਹਾ ਜਿਹੜਾ ਘੁੰਮਣ ਵਾਲਾ, ਉਹ ਸਾਡੇ ਬਹੁਤ ਕੰਮ ਦਾ, ਉਹ ਜਿਵੇਂ ਉਹ ਸਾਡੇ ਸਨੋ ਹਟਾਉਣ ਦੇ ਕੰਮ ਆ ਜਾਂਦਾ ਜਿਵੇਂ ਸਾਰਾ, ਉਹ ਫਿਰ ਵਧੀਆ ਚੀਜ਼ ਲੱਗੀ ਮੈਨੂੰ, ਜਿਵੇਂ ਬੈਕ ਅੱਗੇ ਪਿੱਛੇ ਜਿਵੇਂ ਛੋਟੀ ਜਗ੍ਹਾ ਤੇ ਕਿਤੇ ਕਰਨਾ ਹੋਵੇ ਉਹਦੇ ਕੰਮ ਆ ਜਾਂਦਾ ਉਹ।
ਜੀ ਜੀ, ਹਾਂ, ਜਿਹੜਾ ਘੁੰਮਣ ਵਾਲਾ, ਹਾਂ, ਸੁਹਾਗਾ। ਠੀਕ ਆ।
ਹੋਰ ਇਹ ਇੱਕ ਆਪਣੇ ਕੋਲੇ ਆਲੂ ਵਾਲੀ ਆ,
ਉਹ ਕਰਾਹਾ ਲੈ ਚੱਲੇ ਆਲੂ ਪੱਟਣ ਵਾਲੀ।
ਹਾਂ, ਆਲੂ ਪੱਟਣ ਵਾਲੀ ਛੋਟਾ ਬਲੇਡ ਆ ਉਹ, ਪਰ ਵੱਡਾ ਨਹੀਂ ਹਜੇ ਕੀਤਾ ਕਿਉਂਕਿ ਆਉਣਾ ਨਹੀਂ ਸਮਾਨ, ਇੱਕ ਚ ਆਉਣਾ ਨਹੀਂ ਸੀਗਾ। ਅੱਗੇ ਫਿਊਚਰ ਦੇ ਵਿੱਚ ਸੋਚ ਰਹੇ ਆ ਵੀ ਉਹ ਵੀ ਲੈ ਕੇ ਜਾਵਾਂਗੇ ਆਪਾਂ। ਇੱਕ
ਮੈਂ ਤਾਂ ਯਾਰ ਮੰਨ ਗਿਆ ਤੇਰਾ। ਇਹਦੇ ਵਿੱਚ ਕਿੰਨਾ ਲੱਦਿਆ ਹੋਇਆ ਆਹ, ਲੱਦਿਆ ਹੋਇਆ ਆਹ, ਤਿਆਰ ਕਰਾਇਆ ਹੋਇਆ, ਇਹਦੇ ਵਿੱਚ ਬਹੁਤ ਸਮਾਨ ਪਿਆ। ਆਹ ਕੀ ਆ ਬਾਈ? ਆ ਮੰਜੇ ਆ?
ਇਹ ਮੰਜੇ ਆ,
ਇਹ ਮੰਜੇ ਆ।
ਇਹ ਮੰਜੇ ਆ ਗਏ। ਹਾਂਜੀ,
ਮੈਂ ਤਾਂ ਕਹਿੰਦਾ ਆਪਣਾ ਕੰਟੇਨਰ ਕੱਲਿਆਂ ਦਾ ਹੀ ਫੁੱਲ ਹੋ ਜਾਣਾ।
ਮੰਜਿਆਂ ਦੇ ਨਾਲ ਆਪਣੇ ਇਹਦੇ ਕੋਲੇ ਪੰਪ ਆ ਜਿਹੜਾ ਆਪਾਂ ਪਾਣੀ ਨਹੀਂ ਜਿਵੇਂ ਕਰਦੇ। ਹੁਣ ਇਹ ਇੱਕ ਚੱਕਰ ਹੋਰ ਆ, ਇੱਥੇ ਆਪਣੇ ਬੋਰ ਆ, ਆਪਾਂ ਬੋਰ ਚੋਂ ਪਾਣੀ ਲੈ ਲੈਂਦੇ ਆ ਨਾ।
ਅੱਛਾ, ਹਾਂਜੀ ਹਾਂਜੀ,
ਉੱਥੇ ਸਾਡੇ ਜਿਵੇਂ ਕਰੀਕ ਹੁੰਦੀ ਆ ਜਾਂ ਪੌਂਡ ਬਣੇ ਹੁੰਦੇ ਆ,
ਹਾਂਜੀ, ਹਾਂਜੀ, ਆਹਾ,
ਇਹ ਹਾਂ, ਇਹ ਅਸੀਂ ਇੱਕ ਤਜਰਬਾ ਵੀ ਕਰਦੇ ਆ ਨਾ, ਜਿਵੇਂ ਪੌਂਡ ਦੇ ਵਿੱਚੋਂ ਪਾਣੀ ਕੱਢ ਕੇ ਖੇਤਾਂ ਨੂੰ ਲਾਉਣ ਦੀ ਖਾਤਰ ਇਹ ਲਾਹ ਲੈ ਕੇ ਚੱਲੇ ਆ।
ਹਾਂ ਜੀ। ਅੱਛਾ, ਜਿਹੜੇ ਉਹ ਡੈਮ ਬਣੇ ਪਿਆ ਤੁਹਾਡੇ।
ਹਾਂ, ਸਾਡੇ ਬਣਾਇਆ ਜਿਵੇਂ ਕਿੱਲੇ ਕਿੱਲੇ ਦਾ ਪੌਂਡ ਬਣਾਇਆ ਹੁੰਦਾ, ਪਾਣੀ ਜਿਵੇਂ ਮੀਂਹ ਦਾ ਪਾਣੀ ਹੁੰਦਾ, ਮੀਂਹ ਦਾ ਪਾਣੀ ਇਕੱਠਾ ਕਰ ਲਈਦਾ ਸੀ ਉੱਥੇ।
ਹਾਂ
ਮੀਂਹ ਦਾ ਪਾਣੀ ਇਕੱਠਾ ਕਰਕੇ ਉਦੋਂ ਬਾਅਦ ਦੇ ਵਿੱਚ
ਹਾਂ ਹਾਂ,
ਇਹਦੇ ਨਾਲ ਇਹ ਪੱਖਾ ਲੈ ਕੇ ਚੱਲੇ 6x6 ਦਾ, ਨਾਲ ਟਰੈਕਟਰ ਦਾ ਸ਼ਾਫਟ ਲੱਗੀ ਆ, ਸਾਰਾ ਕੁਝ ਨਾਲ ਆ, ਨਾਲ ਪੈਪ ਆ।
ਅੱਛਾ। ਤੇ ਆ ਕੀ ਆ?
ਇਹ ਬਾਈ ਚੱਕੀ ਆ, ਚੱਕੀ ਆ ਇਹ
ਅੱਛਾ, ਇਹ ਚੱਕੀ ਆ। ਯਾਰ ਪਿੰਡ ਹੀ ਬੰਨ ਲਿਆ ਪ੍ਰੀਤ। ਆਹ ਦੇਖ, ਉਧਰਲੀ ਟਰਾਲੀ ਭਰੀ ਵੀ ਆ,
ਚੱਕੀ।
ਇਹ ਆਹ ਟਰਾਲੀ ਵੀ ਭਰੀ ਵੀ ਆ ਸਮਾਨ ਦੀ। ਇਹ ਇੱਕ ਯਾਰ ਮੈਨੂੰ ਹਰਿੰਦਰ ਬਾਈ ਹੋਰ ਦੱਸਿਓ,
ਹਾਂਜੀ
ਇਹਦੇ ਵਿੱਚ ਜਿਹੜਾ ਸਮਾਨ ਆ ਨਾ, ਇਹਦੇ ਵਿੱਚ ਟਰੈਕਟਰ ਦਾ ਸਪੇਅਰ ਪਾਰਟ ਬਹੁਤ ਜ਼ਿਆਦਾ ਪਿਆ
ਹਾਂ, ਟਰੈਕਟਰ ਦਾ ਆਪਣੀ ਉੱਥੇ ਬਾਡੀ ਸ਼ਾਪ ਆ ਵੀਰੇ। ਮੈਂ ਥੋੜਾ ਥੋੜਾ ਸਮਾਨ ਲੈ ਕੇ ਜਾ ਰਿਹਾ, ਕਰ ਰਿਹਾ, ਮੈਂ ਅੱਗੇ ਫਿਊਚਰ ਦੇ ਵਿੱਚ ਸੋਚ ਰਿਹਾ ਵੀ ਜੇ ਮੇਰੇ ਸਾਰਾ ਕੰਮ ਦਾ ਸਮਾਨ ਹੋਇਆ ਤਾਂ ਵੀ ਕਹਾਂ ਫਿਰ ਜਿਵੇਂ ਥੋੜਾ ਬਿਜ਼ਨਸ ਦਾ ਵੀ ਸੋਚਾਂਗੇ ਨਾ।
ਜੀ। ਹਾਂ, ਇਹਦੇ 'ਚ ਨਾ ਮੈਂ ਵੇਖਿਆ, ਮਤਲਬ ਮੈਂ ਨੋਟ ਕੀਤਾ, ਇਹਦੇ ਵਿੱਚ ਅਨਅਸੈਂਬਲਡ 911 ਪਿਆ।
ਹਾਂਜੀ,
ਟਰਾਲੀ ਦੇ ਵਿੱਚ ਨਾ ਪ੍ਰੀਤ ਅਨਅਸੈਂਬਲ ਸਾਰਾ 911 ਪਿਆ।
ਨਾਟਕ ਉੱਥੇ ਹੈਗਾ ਕਿ 911 ਮੇਰੇ ਕੋਲੇ।
ਅੱਛਾ
ਉੱਥੇ ਮੇਰੇ ਕੋਲੇ ਜੀਟਰ ਸੀਗਾ 5711 ਇੱਕ ਨਾ, ਉਹਨੂੰ ਮੈਂ 911 ਜਿਵੇਂ ਆਪ ਹੀ, ਜਿਵੇਂ ਬੋਡੀ ਸ਼ਾਪ ਆ ਉੱਥੇ ਅਸੀਂ ਆਪ ਹੀ ਉਹਨੂੰ ਤਿਆਰ ਕੀਤਾ ਹੋਇਆ।
ਜੀ। ਹਾਂ
ਉਹਨੂੰ 5711 ਨੂੰ 911 ਬਣਾ ਲਿਆ, ਪਰ ਉੱਥੇ 911 ਦੇ ਪਾਰਟ ਨਹੀਂ ਮਿਲਦੇ ਸੀ, ਇਸ ਕਰਕੇ ਮੈਂ ਇੱਕ ਪੂਰਾ ਹੀ ਸਾਰਿਆ ਉਹਦਾ ਸਮਾਨ ਹੀ ਲੈ ਚੱਲਿਆ। ਮੈਂ ਕਿਹਾ
ਹਾਂ, ਤਾਂ ਕਰਕੇ ਬਾਈ ਨੇ ਸਾਰਾ 911 ਦਾ ਸਮਾਨ ਆ, ਹੱਬਾਂ ਤੱਕ ਪ੍ਰੀਤ ਹਰੇਕ ਸਾਰਾ ਪਾਰਟਸ ਆ। ਮਤਲਬ ਜੇ ਉੱਥੇ ਜਾ ਕੇ ਆਪਾਂ ਬੰਨਣਾ ਹੋਵੇ 911 ਵੱਜ ਜੂਗਾ, 911 ਵੱਜ ਜੂਗਾ।
ਸਾਰੇ ਪਾਰਟ ਰੱਖੇ ਆ, ਬੰਨਣਾ ਹੋਵੇ ਮੈਂ ਹਾਂ ਬੰਨ ਦੇਣਾ ਉੱਥੇ, ਬੰਨ ਹਾਂ ਉੱਥੇ ਕਰ ਲੈਣਾ ਸਰ। ਜਿਵੇਂ ਆਹ ਮੁੰਨੀਆਂ ਹੋ ਗਈਆਂ, ਜਿਵੇਂ ਨਿੱਕਾ ਨਿੱਕਾ ਇਹ ਆਪਣਾ ਵਿਰਸਾ ਵੀ ਆ ਹੁਣ, ਚਾਹੇ ਇੱਥੇ ਚਾਹੇ ਨਹੀਂ ਕਰਦੇ, ਪਰ ਅਸੀਂ ਇਹਨੂੰ ਵਰਤਾਂਗੇ ਉੱਥੇ।
ਹਾਂ, ਵਰਤੋਂਗੇ।
ਹਾਂ, ਇਹਨੂੰ ਆਪਾਂ ਮੁੰਨੀ ਹੋ ਗਈ ਹੋਰ।
ਕੜਾ ਕਸਗੇ, ਆਹ ਦੇਖੋ ਲੈ, ਆਹ ਕਸਗਿਆ ਪਿਆ, ਕਸੌਲੀਆਂ, ਕਸਗੇ, ਹਰੇਕ ਚੀਜ਼।
ਹਾਂਜੀ, ਇਹ ਛੋਟੇ।
ਆਹ ਪੈਪ ਕਾਹਦੇ ਵਾਸਤੇ ਲੱਦ ਲਿਆ?
ਹਾਂਜੀ, ਇਹ ਬਈ ਪੈਪ ਬੈਂਡ ਆ ਇਹ,
ਅੱਛਾ, ਇਹ ਉਹ ਪੱਖੇ ਤੇ ਲਾਉਣ ਵਾਸਤੇ।
ਪੱਖੇ ਤੇ ਲਾਉਣ ਵਾਸਤੇ ਬੈਂਡ।
ਹਾਂ, ਆਹ ਪਿਆ, ਆਹ ਬੈਂਡ ਪਿਆ।
ਹਾਂਜੀ, ਬੈਂਡ ਪਏ ਆ ਇਹ।
ਮਤਲਬ ਹਰੇਕ ਚੀਜ਼ ਆਏ ਨੀਗਾ, ਕੰਮ ਦੀ ਆ, ਹਰੇਕ ਚੀਜ਼ ਕੰਮ ਦੀ ਆ।
ਹਾਂਜੀ ਹਾਂਜੀ ਹਾਂਜੀ
ਹੈਂ, ਆ ਆ ਆ ਕੀ ਪਿਆ?
ਮਸ਼ੀਨ ਦੇਸੀ ਆ।
ਆ ਮਸ਼ੀਨ ਪਈ ਆ ਲੀੜਿਆਂ ਵਾਲੀ।
ਹਾਂ ਅੱਛਾ,
ਆਹਾ, ਇਹਦੇ ਵਿੱਚ ਵੀ ਉਹ ਟਰੈਕਟਰ ਦਾ ਪਾਰਟਸ ਆ।
ਹਾਂਜੀ, ਨਹੀਂ ਇਹਦੇ ਵਿੱਚ ਆਪਣਾ ਕੋਲੂ ਆ। ਇਹ ਨਹੀਂ, ਇਹਦੇ ਵਿੱਚ ਖੁਰਾਕ ਬਣਾਉਣ ਲਈ ਮਸ਼ੀਨ ਆ।
ਅੱਛਾ ਅੱਛਾ,
ਉਸੇ ਜਿਵੇਂ ਮੁਰਗੀਆਂ ਰੱਖੀਆਂ ਹੋਈਆਂ ਸਾਡੀਆਂ ਨਾ, ਜਿਵੇਂ ਉਹਨਾਂ ਦੀ ਖੁਰਾਕ ਫਿਰ ਅਸੀਂ ਆਪ ਹੀ ਬਣਾਉਂਦੇ ਆ।
ਹੂੰ। ਅਗਲਾ ਕਹਿੰਦਾ ਯਾਰ NRI ਐਡਾ ਵੱਡਾ ਸਾਡੀ ਪੰਜਾਬ ਇੰਡਸਟਰੀ ਨੂੰ ਇਹਨਾਂ ਦੀ ਦੇਣ ਆ ਵੀ ਤੁਸੀਂ ਇਹ ਦੇਖ ਲਓ ਵੀ ਮੈਂ ਚਲੋ ਅੰਦਾਜ਼ੇ ਮਾਰਦਾ, ਮੇਰਾ ਅੰਦਾਜ਼ੇ ਆ ਵੀ ਮੂਲੋਂ ਥੋੜਾ ਇਹਨਾਂ ਨੇ ਆ ਕੇ 30-35 ਲੱਖ ਰੁਪਈਆ ਇਨਵੈਸਟ ਕੀਤਾ ਹੋਊਗਾ, ਜਿਹੜਾ ਇੱਧਰ ਪੰਜਾਬ ਦੀ ਇਕਾਨਮੀ ਨੂੰ ਗਰੋ ਕਰੂਗਾ। ਠੀਕ ਆ ਕਿ ਨਹੀਂ ਬਾਈ?
ਹਾਂਜੀ ਹਾਂਜੀ ਹਾਂਜੀ, ਟੈਚੀ ਲੈ ਗਏ ਸੀ ਇੱਥੇ।
ਉੱਥੋਂ ਕਮਾਇਆ, ਇੱਥੋਂ ਤਾਂ ਟੀਚੇ ਟੱਚ ਵੀ ਲੈ ਕੇ ਗਏ ਸੀ, ਤੇ ਇੱਥੋਂ ਇਹ ਨਹੀਂ ਪਤਾ ਵੀ ਮਤਲਬ ਸਾਰੀ ਜ਼ਿੰਦਗੀ 'ਚ ਇੱਕ NRI ਨੇ ਆ ਤਾਂ ਇੱਕ ਝੁੱਟੀ ਦੇ ਪੈਸੇ ਖਰਚਾ ਕਹਿ ਰਿਹਾ ਮੈਂ, ਹਰ ਝੁੱਟੀ 'ਚ ਕਿੰਨਾ ਖਰਚਦੇ ਹੋਵੋਗੇ ਤੁਸੀਂ, ਹਨਾ?
ਹਾਂਜੀ, ਹਰ ਸਾਲ ਹੀ ਆਈਦਾ, ਪਿਛਲੇ ਸਾਲ ਵੀ ਆਏ ਸੀਗੇ।
ਹਾਂ ਵੀ ਹਰ ਸਾਲ ਆ ਫੇਰ ਕਿਤੇ ਜਾ ਕੇ ਤਿਲ ਤਿਲ ਕਰਕੇ।
ਹਾਂਜੀ ਹਾਂਜੀ
ਬਾਈ ਜੇ ਮੰਨ ਕੇ ਚਲੋ ਨਾ, ਕਈ ਬੰਦਿਆਂ ਨੇ ਹਰਿੰਦਰ ਮਤਲਬ ਨਾ ਜਿਹੜੇ NRI ਹੋਣਗੇ ਉਹ ਤੁਹਾਨੂੰ ਦੇਖਣਗੇ, ਉਹ ਨਾ ਕਿਤੇ ਨਾ ਕਿਤੇ ਐ ਮੈਨੂੰ ਪੁੱਛਣਗੇ ਵੀ ਜੇ ਬਾਈ ਨੂੰ ਹਰਿੰਦਰ ਨੂੰ ਮਿਲਣਾ ਹੋਵੇ, ਅਸੀਂ ਉਹਦੇ ਇੰਸਟਾਗ੍ਰਾਮ ਥਰੂ ਕੁਛ ਚੱਲਦਾ ਤੁਹਾਡਾ ਇੰਸਟਾਗ੍ਰਾਮ, ਫੇਸਬੁੱਕ, ਕੋਈ YouTube ਤੁਹਾਡਾ ਚੱਲਦਾ ਹੋਵੇ, ਮਾੜਾ ਜਿਹਾ ਦੱਸ ਦਿਓ।
ਹਾਂਜੀ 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 ਹਾਂਜੀ, ਚੱਲਦੇ। ਹਾਂਜੀ ਹਾਂਜੀ ਹਾਂਜੀ, ਆਪਣੇ ਹਰਵਿੰਦਰ ਬੋਪਾਰਾਏ ਦੇ ਨਾਂ ਤੇ ਆ, ਜਿਵੇਂ ਆਪਣਾ ਹਰਵਿੰਦਰ ਬੋਪਾਰਾਏ।
ਮੈਂ ਮਾੜਾ ਜਿਹਾ ਵਿੱਚ ਲਾ ਦਿਆਂ, ਤੁਹਾਨੂੰ ਕੋਈ ਇਤਰਾਜ਼ ਤਾਂ ਨਹੀਂ ਹੋਊਗਾ?
ਹਾਂਜੀ, ਲਾ ਦਿਓ। ਹਾਂਜੀ, ਨਾ ਨਾ, ਕੋਈ ਇਤਰਾਜ਼ ਨਹੀਂ, ਲਾ ਦਿਓ, ਲਾ ਦਿਓ।
ਤੁਹਾਡੀ ਇੰਸਟਾਗ੍ਰਾਮ ਵਿੱਚ ਲਾ ਦਿਆਂ ਬਈ ਤੁਹਾਡੇ ਨਾਲ?
ਹਾਂਜੀ, ਕਰ ਸਕਦੇ ਕਈ। ਜੇ ਕਿੰਨੇ ਸਮਾਨ ਵੀ ਮੰਗਾਉਣਾ ਹੋਵੇ ਬਾਈ ਗੁਰਸ਼ਰਨ ਆਪਣੇ, ਉਹਨਾਂ ਦੇ ਜਿਵੇਂ ਉਹ ਥਰੂ ਸਾਰਾ ਜਾ ਰਿਹਾ, ਸ਼ਿਪਿੰਗ ਦਾ ਜਿਹੜਾ ਕਰ ਰਹੇ ਆ ਬਾਈ, ਉਹਨਾਂ ਦੇ ਥਰੂ ਆਪਾਂ ਕੀਤਾ ਸਾਰਾ।
ਹਾਂ, ਉਹ ਇਹ ਸ਼ਿਪਿੰਗ ਦਾ ਜਿਹੜਾ ਕੰਮ ਆ ਨਾ, ਹਾਂ ਹਾਂ, ਇਹ ਜਿਹੜਾ ਮਤਲਬ ਨਾ ਸਮਾਨ ਮੰਗਾਉਣਾ, ਉਹਨਾਂ ਦੀ ਮੈਂ ਨਾ ਐਂ ਕਰੂੰਗਾ, ਉਹਨਾਂ ਦੀ ID ਅਲੱਗ ਮੈਂਸ਼ਨ ਕਰ ਦੂੰਗਾ ਵਿੱਚ, ਤੁਹਾਡੀ ਅਲੱਗ ਕਰ ਦੂੰਗਾ।
ਹਾਂਜੀ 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 ਹਾਂਜੀ, ਜੇ ਉੱਥੇ ਵੀ ਕਿਸੇ ਨੇ ਕੋਈ ਹੋਣਾ ਵੀ, ਕਈ ਵਾਰੀ ਕੋਈ ਮੇਰੇ ਬਾਈ ਉੱਥੇ ਹੈਗੇ ਆ, ਜਿਵੇਂ ਬਰੈਂਪਟਨ ਹੋਵੇ ਜਾਂ ਕੋਈ ਕੈਨੇਡਾ 'ਚ ਕਿਸੇ ਨੇ ਪੁੱਛਣਾ ਹੋਇਆ ਕਿਸੇ ਸਮਾਨ ਬਾਰੇ ਵੀ ਬਾਈ ਕਿੱਦਾਂ ਆਉਣਾ ਜਾਂ ਕਿਵੇਂ ਕਰਨਾ, ਆਪਾਂ ਦੱਸ ਸਕਦੇ ਉਹਨਾਂ ਨੂੰ।
ਜੀ ਜੀ, ਹਾਂ, ਤੁਸੀਂ ਵੀ ਗਾਈਡ ਕਰ ਸਕਦੇ ਆ।
ਹਾਂਜੀ ਹਾਂਜੀ, ਗਾਈਡ ਕਰ ਸਕਦੇ ਉਹਨਾਂ ਨੂੰ। ਬਾਈ ਹੁਣੀ ਆਦੇ ਗੁਰਸ਼ਰਨ ਉਹਨਾਂ ਨੇ ਸਾਰਾ ਜਿੰਨਾ ਵੀ ਕੀਤਾ ਇਹਨਾਂ ਨੇ, ਜਿਵੇਂ ਸਾਰਾ ਪ੍ਰਬੰਧ ਆਪਾਂ ਤਾਂ ਬਾਈ ਨੂੰ ਪੈਸੇ ਟ੍ਰਾਂਸਫਰ ਕਰਤੇ।
ਬਾਕੀ ਭਵਿੱਖ ਦੇ ਵਿੱਚ ਹਾਂ ਇਹ, ਹਾਂ ਇਹਨਾਂ ਨੇ ਪ੍ਰਬੰਧ ਕਰਕੇ ਦਿੱਤਾ।
ਬਾਕੀ ਨਾਲ ਮੈਂ ਕਿਹਾ ਬਾਈ ਜਿਹੜਾ ਮੇਰੇ ਕਰਨ ਵਾਲੇ ਆ, ਜਿਵੇਂ ਟਰੈਕਟਰ ਮੇਰਾ, ਟਰਾਲੀ ਮੇਰੀ, ਹੋਰਸ ਮੇਰਾ, ਬਾਕੀ ਮੈਂ ਕਿਹਾ ਬਾਈ ਤੁਸੀਂ ਕਰਨੇ ਆ ਜਿੱਥੋਂ ਮਰਜ਼ੀ ਕਰੋ ਮੈਨੂੰ ਇਹਨਾਂ ਨੇ।
ਹਾਂ ਹਾਂ। ਨਹੀਂ, ਇਹ ਝੋਟਾ ਬੰਦਾ ਅਸਲ ਦੇ ਵਿੱਚ ਮੈਂ ਇਹਦੇ 2-3 ਵਾਰ ਹੂੰ
ਹਾਂ, ਜਿਹੜਾ ਇੱਕ ਆਪਣਾ ਇਹਦੇ ਮੁੰਡਾ ਬਿੱਟੂ ਆ, ਉਹਨੇ ਜਿਵੇਂ ਇੱਥੋਂ ਚੱਲ ਤਿਆਰ ਕਰਵਾਤਾ ਆਪਾਂ ਨੂੰ ਸਾਰਾ, ਮਰਾੜੀ ਆ ਜਿਵੇਂ ਬਚਪਨ ਦੇ ਲੰਗੋਟੀ ਆ ਜਿਵੇਂ ਸਾਰੇ ਆਪਣੇ ਜਿਵੇਂ, ਹਾਂ ਕਿਸੇ ਤੋਂ ਟਰੈਕਟਰ ਤੇ, ਹਾਂ ਟਰਾਲੀ ਤਿਆਰ ਹੋ ਗਈ, ਦੇਖ ਰੇਖ ਸਾਰੀ ਉਹ ਕਰੀ ਗਏ, ਜਿਵੇਂ ਮੇਰਾ ਭਰਾ ਹੋਇਆ ਸੋਨੂੰ ਹੋਣੀ ਹੋ ਗਏ, ਬਾਕੀ ਸਾਰੇ ਆਪਣੇ ਚਾਚੇ ਤਾਇਆਂ ਦੇ ਮੁੰਡੇ ਹੀ ਆ, ਬਾਕੀ ਘਰਾਂ ਦੇ ਹੀ ਆ ਸਾਰੇ, ਕੋਈ ਹੈ ਨਹੀਂ।
ਹੂੰ ਹੂੰ ਕਿਸੇ ਤੋਂ ਟਰੈਕਟਰ ਤਿਆਰ ਹੋ ਗਿਆ, ਕਿਸੇ ਤੋਂ ਟਰਾਲੀ ਤਿਆਰ ਹੋ ਗਈ, ਕਿਸੇ ਤੋਂ, ਹਨਾ? ਆ ਇੰਨੇ ਬੰਦੇ ਦਾ ਟਰਾਲਾ ਚੱਕ ਕੇ ਵੀ ਅੰਦਰ ਵਾੜ ਦਿਆਂਗੇ।
ਹਾਂ ਉਹੀ ਤਾਂ ਹੀ ਕਹਿਣਾ ਸਾਰੇ ਆਪਣੇ
ਹਾਂ ਹਾਂ, ਮਾਲਕ ਦੀ ਕਿਰਪਾ।
ਹਾਂ ਸਾਰੇ ਭਰਾ।
ਤੇ ਆਹ ਬਾਈ ਦੀ ਤਾਂ ਮੈਂ ਤੁਹਾਨੂੰ ਦੱਸਦਾ ਵੀ ਇਹ ਮੈਨੂੰ ਸੱਜਣ ਮੇਰੇ ਹਿਸਾਬ ਨਾਲ ਆਪਾਂ 2-3 ਵਾਰ ਟੱਕਰ ਹਟਿਆ ਵੀ ਤਕਰੀਬਨ ਤਕਰੀਬਨ ਜਦੋਂ ਵੀ ਕਿਸੇ ਨੇ ਸਮਾਨ ਸ਼ਿਪਿੰਗ ਕਰਨਾ ਹੁੰਦਾ ਤੇ ਜਦੋਂ ਮੈਂ ਅਗਲੇ ਤੇ ਜਾਣਾ ਉਦੋਂ ਮੂਹਰੇ ਇਹ ਖੜਾ ਹੁੰਦਾ, ਮਤਲਬ ਜ਼ਿਆਦਾ ਭਰੋਸਾ ਕਰਦੇ ਆ ਲੋਕ ਇਹਦੇ ਇਸ ਮਸਲੇ ਤੇ, ਇਸ ਬੰਦੇ ਤੇ।
ਹਾਂਜੀ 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 ਹਾਂਜੀ।
ਤੇ ਮਾਲਕ ਦੀ ਕਿਰਪਾ, ਦਾਤਾ ਬਾਈ ਤੈਨੂੰ ਤਰੱਕੀਆਂ ਦੇਵੇ।
ਬਿਲਕੁਲ ਸਾਫ਼, ਜਿਵੇਂ ਸਾਫ਼ ਕੰਮ ਆ ਬਾਈ ਦਾ, ਬਿਲਕੁਲ ਸਾਫ਼ ਸੁਥਰਾ ਕੰਮ ਆ, ਕੋਈ ਤੁਹਾਨੂੰ 1% ਦਾ ਵੀ ਕਿਸੇ ਪਾਸਿਓਂ ਹੋਣਾ ਨਹੀਂਗਾ ਵੀ।
ਸਾਫ ਸੁਥਰਾ ਕੰਮ, ਹਾਂ ਸਾਫ ਸੁਥਰਾ ਕੰਮ ਆ।
ਹਾਂ ਜੀ, ਵਿਸ਼ਵਾਸ ਕਰ ਸਕਦੇ ਹੋ ਬਾਈ ਤੇ।
ਸ਼ੁਕਰ ਹੈ ਮਾਲਕ ਦਾ, ਸ਼ੁਕਰ ਹੈ, ਸ਼ੁਕਰ ਹੈ।
ਹਾਂਜੀ ਹਾਂਜੀ ਹਾਂਜੀ
ਬਹੁਤ ਚੰਗਾ ਲੱਗਿਆ ਗੁਰਸ਼ਨ, ਬਹੁਤ ਚੰਗਾ ਲੱਗਿਆ। ਤੇ ਬਾਈ ਤੈਨੂੰ ਬਹੁਤ ਬਹੁਤ ਮੁਬਾਰਕਾਂ ਸੱਜਣਾ।
ਹਾਂਜੀ
ਬਹੁਤ ਜਲਦੀ ਤੇਰੇ ਅਸੀਂ ਸਮਾਨ ਦੀ ਨਾ ਉਤਰਦੇ ਦੀ ਵੀਡੀਓ ਵੇਖੀਏ ਤੇ ਉੱਥੇ ਚੱਲਦੇ ਦੀ ਮੈਨੂੰ ਵੀਡੀਓ ਜ਼ਰੂਰ ਭੇਜੀ।
ਹਾਂਜੀ ਹਾਂਜੀ ਜ਼ਰੂਰ ਭੇਜਾਂਗੇ। ਹਾਂਜੀ ਹਾਂਜੀ
ਮੈਂ ਦੁਬਾਰਾ ਫੇਰ ਬੋਲ ਕੇ ਪਾਉਂਗਾ ਵੀ ਜਿਹੜਾ ਸਮਾਨ ਭਾਈ ਉੱਥੇ ਸੀਗਾ, ਗਿਆ ਸੀਗਾ, ਉਹ ਸਮਾਨ ਇੱਥੇ ਪਹੁੰਚ ਗਿਆ।
ਹਾਂਜੀ ਹਾਂਜੀ ਜ਼ਰੂਰ ਭੇਜਾਂਗੇ ਬਾਈ।
ਤੁਸੀਂ ਮੈਨੂੰ ਉੱਥੇ ਉਤਰਦੇ ਦੀ ਸਮਾਨ ਦੀ ਨਾ, ਕਿਉਂਕਿ ਤੁਸੀਂ ਨਾਲ ਪਹਿਲਾਂ ਉੱਠ ਜਾਣਾ, ਤੁਸੀਂ ਤਾਂ ਜਹਾਜ਼ ਚੜ੍ਹ ਕੇ, ਸਮਾਨ ਨੇ ਬਾਅਦ ਚ ਜਾਣਾ ਤੁਹਾਡੇ ਕੋਲੇ, ਤੇ ਸਮਾਨ ਨੂੰ ਤਾਂ ਤਕਰੀਬਨ ਤਕਰੀਬਨ 2 ਮਹੀਨੇ ਲੱਗ ਜਾਂਦੇ ਹੋਣੇ ਆ, ਹਨਾ?
ਹਾਂਜੀ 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 ਸਮਾਨ ਨੇ ਬਾਅਦ ਜਾਣਾ 2 ਮਹੀਨੇ। ਹਾਂਜੀ 2 ਮਹੀਨੇ ਲੱਗ ਜਾਂਦੇ।
2 ਮਹੀਨੇ ਲੱਗ ਜਾਂਦੇ ਆ, ਚਲੋ ਉੱਤੇ ਥੱਲੇ ਹੋ ਜਾਂਦਾ ਹੋਊਗਾ ਇੱਕ ਅੱਧਾ ਦਿਨ। ਤੇ ਤੁਸੀਂ ਜਾ ਕੇ ਨਾ ਮੈਨੂੰ ਉਤਰੇ ਦੀ ਆਪਣੇ ਸਾਰੇ ਸਮਾਨ ਦੀ ਇੱਕ ਵਾਰੀ ਵੀਡੀਓ ਭੇਜਿਓ, ਮਾੜਾ ਮੋਟਾ ਆਪਦੇ ਵਿਹੜੇ ਵੂਹੜੇ 'ਚ ਖੜਿਆ ਕੇ, ਤੇ ਮੈਂ ਉਹ ਫਿਰ ਪਾਉਂਗਾ।
ਹਾਂਜੀ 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 ਜ਼ਰੂਰ।
ਦਰਸ਼ਕ ਇੰਤਜ਼ਾਰ ਕਰਨਗੇ ਵੀ ਭਾਈ ਕੈਨੇਡਾ ਦੇ ਵਿੱਚ ਪਹੁੰਚ ਗਿਆ ਕਿ ਨਹੀਂ ਪਹੁੰਚ ਗਿਆ।
ਹਾਂਜੀ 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 ਜ਼ਰੂਰ ਹਾਂਜੀ ਹਾਂਜੀ ਤੁਹਾਨੂੰ ਵੀ।
ਤੇ ਬਹੁਤ ਬਹੁਤ ਮੁਬਾਰਕਾਂ ਸੱਜਣਾ ਤੈਨੂੰ। ਆਪਣੇ ਪਿੰਡਾਂ ਵਾਲੇ ਨੇ ਕਹਿੰਦੇ ਹੁੰਦੇ ਦਾਤਾ ਨੂੰ ਸਮੰਡਣਾ ਕਰੇ, ਹਨਾ?
ਹਾਂਜੀ ਹਾਂਜੀ
ਤੇ ਦਾਤਾ ਨੂੰ ਸਮੰਡਣਾ ਕਰੇ ਸਾਰਾ ਕੁਝ, ਤੇ ਹੋਰ ਤਰੱਕੀਆਂ ਕਰੋ, ਹੋਰ ਕਮਾਓ, ਫਿਰ ਸਾਨੂੰ ਫਿਰ ਸਾਡੀ ਇੰਡਸਟਰੀ ਦੇ ਵਿੱਚ ਆ ਕੇ ਤੁਸੀਂ ਐਵੇਂ ਇਨਵੈਸਟ ਕਰੋ, ਸਾਡੀ ਇੰਡਸਟਰੀ ਨੂੰ ਉੱਚਾ ਚੱਕੋ।
ਹਾਂਜੀ
ਸਾਡੇ ਤਾਂ ਜਦੋਂ ਸਾਡੇ ਤੋਂ ਵੀਡੀਓ ਕਰਵਾਉਂਦੇ ਆ ਨਾ ਲੋਕ, ਸਪੈਸ਼ਲੀ ਕਹਿੰਦੇ ਆ, ਪੁੱਛਦੇ ਆ ਵੀ ਬਾਈ ਤੈਨੂੰ NRI ਦੇਖਦੇ ਆ, ਮਤਲਬ ਮੈਨੂੰ ਪੁੱਛਦੇ ਆ, ਕਿਉਂਕਿ ਲੋਕਾਂ ਨੂੰ NRIਆਂ ਤੋਂ ਉਮੀਦ ਹੁੰਦੀ ਆ ਕਿ ਉਹ ਸਾਡੇ ਤੋਂ ਸਮਾਨ ਖਰੀਦਣਗੇ, ਸਾਡੀ ਦੁਕਾਨਦਾਰੀ ਉੱਚੀ ਜਾਊਗੀ, ਹਨਾ ਬਾਈ?
ਹਾਂਜੀ ਨਹੀਂ ਅਸੀਂ ਦੇਖਦੇ। ਹਾਂਜੀ
ਅੱਜ ਜਿੰਨਾ ਵੀ ਟਰੈਕਟਰ ਮੋਡੀਫਾਈ ਆ, ਟਰਾਲੇ ਮੋਡੀਫਾਈ ਵਾਲੇ ਲੋਕ ਆ, ਚਾਹੇ ਸ਼ਿਪਿੰਗ ਵਾਲੇ ਲੋਕ ਆ, ਚਾਹੇ ਹਲ ਸੰਦ ਸੰਦੇੜੇ ਵਾਲੇ ਲੋਕ ਆ, ਤਾਂ ਉਹਨਾਂ ਦੀ ਇੰਡਸਟਰੀ NRIਆਂ ਦੇ ਸਿਰ ਤੇ ਚੱਲਦੀ ਆ।
ਹਾਂਜੀ। ਅੱਜ ਜਿਵੇਂ ਉਹ ਕੱਪੜੇ ਵਾਲੇ ਹੋਏ, ਜਿਵੇਂ ਆਪਣੇ ਸਾਰੇ ਹੋਏ, ਜਿਵੇਂ ਗੱਲ ਕਰਦੇ ਆ ਸਾਰੇ।
ਹਾਂ, ਬਹੁਤ ਮਤਲਬ ਪੰਜਾਬ ਦੀ ਇੰਡਸਟਰੀ ਦਾ 50% ਹਿੱਸਾ NRIਆਂ ਦੇ ਸਿਰ ਤੇ ਘੁੰਮਦਾ ਘੁੰਮਦਾ।
ਹਾਂਜੀ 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 ਹਾਂਜੀ।
ਚਾਹੇ ਕੋਈ ਕੋਠੀਆਂ ਪਾਈ ਜਾਂਦਾ ਤੇ ਚਾਹੇ ਕੋਈ ਪਵਾਈ ਜਾਂਦਾ, ਤੇ ਉਹ ਬਹੁਤ ਸਾਰਾ ਹਿੱਸਾ ਮਗਰਲੇ ਪਾਸੇ NRI ਖੜਾ ਹੁੰਦਾ।
ਹਾਂ ਕੋਠੀਆਂ ਪਾਈ ਜਾਂਦੇ, ਸਾਰੇ ਕਰੀ ਜਾਂਦੇ ਆ। ਹਾਂਜੀ ਹਾਂਜੀ।
ਬਹੁਤ ਬਹੁਤ ਮੁਬਾਰਕਾਂ ਸੱਜਣਾ, ਤੇ ਤੁਹਾਨੂੰ ਦਾਤਾ ਬਹੁਤ ਤਰੱਕੀਆਂ ਦੇਵੇ, ਹੋਰ ਤਰੱਕੀਆਂ ਦੇਵੇ, ਹੋਰ ਖਰਚੋ ਤੇ ਹੋਰ ਕਮਾਈਏ ਅਸੀਂ ਤੁਹਾਡੇ ਤੋਂ। ਜਿਉਂਦੇ ਰਹੋ।